ਬਿਜਲੀ ਬੋਰਡ ਦਾ ਮੁਲਾਜ਼ਮ ਹੀ ਨਿਕਲਿਆ ਚਿੱਟੇ ਦਾ ਤਸਕਰ, ਸਪੈਸ਼ਲ ਨਾਕਾਬੰਦੀ ਦੌਰਾਨ ਧਾਰੀਵਾਲ ਪੁਲਿਸ ਨੇ ਕੀਤਾ ਗਿ੍ਫ਼ਤਾਰ। ਧਾਰੀਵਾਲ ਦੇ ਇਲਾਕੇ ਮਾਡਲ ਟਾਊਨ ਦਾ ਰਹਿਣ ਵਾਲਾ ਹੈ ਦੋਸ਼ੀ। SHO ਸਰਿੰਦਰ ਪਾਲ ਨੇ ਕੀਤੇ ਵੱਡੇ ਖੁਲਾਸੇ। ਇਸ ਵੇਲੇ ਦੀ ਵੱਡੀ ਖਬਰ ਧਾਰੀਵਾਲ ਤੋਂ ਆ ਰਹੀ ਹੈ। ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ IPS ਦੇ ਦਿਸ਼ਾ ਨਿਰਦੇਸ਼ਾਂ ਤੇ SHO inspector ਸਰਿੰਦਰ ਪਾਲ ਦੀ ਅਗਵਾਈ ਹੇਠ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਅਜੀਤ ਮਸੀਹ ਪੁੱਤਰ ਬਰਕਤ ਮਸੀਹ ਵਾਸੀ ਮਾਡਲ ਟਾਊਨ ਨੂੰ 6 ਗ੍ਰਾਮ ਚਿੱਟੇ ਦੇ ਨਾਲ ਧਾਰੀਵਾਲ ਪੁਲਿਸ ਨੇ ਲਗਾਏ ਗਏ ਸਪੈਸ਼ਲ ਨਾਕੇ ਦੇ ਦੌਰਾਨ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਇਹ ਵੀ ਹੈਰਾਨੀਜਨਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ ਕਿ ਬਿਜਲੀ ਬੋਰਡ ਦੇ ਵਿੱਚ ਨੌਕਰੀ ਕਰਨ ਵਾਲੇ ਇਸ ਸ਼ਖਸ ਨੂੰ ਪੁਲਿਸ ਨੇ 6 ਗ੍ਰਾਮ ਚਿੱਟੇ ਦੇ ਨਾਲ ਗ੍ਰਿਫਤਾਰ ਕੀਤਾ ਹੈ। ਪੁਲਿਸ ਨੂੰ ਇਸ ਦੀ ਪੁਖਤਾ ਸੂਚਨਾ ਜਦੋਂ ਮਿਲੀ ਤਾਂ ਲਗਾਏ ਗਏ ਸਪੈਸ਼ਲ ਨਾਕੇ ਦੇ ਦੌਰਾਨ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਗੱਲਬਾਤ ਦੌਰਾਨ SHO ਥਾਣਾ ਧਾਰੀਵਾਲ ਸੁਰਿੰਦਰਪਾਲ ਨੇ ਦੱਸਿਆ ਕਿ ਇਸ ਨੂੰ ਰਿਮਾਂਡ ਦੇ ਦੌਰਾਨ ਬੀਕੇ ਦੇ ਨਾਲ ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਮਾਨਯੋਗ SSP ਸਾਹਿਬ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ IPS, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਸਾਨੂੰ ਕੱਲ ਮਤਲਬ ਕਿ ਇੱਕ ਹੈਗਾ ਸੀ ਅਜੀਤ ਮਸੀਹ ਪੁੱਤਰ ਬਰਕਤ ਮਸੀਹ ਤੇ ਪਿੰਡ ਲੰਗਾਹ, ਹੁਣ ਜਿਹੜਾ ਕਿ ਮਾਡਲ ਟਾਊਨ ਇੱਥੇ ਧਾਰੀਵਾਲ ਦੇ ਵਿੱਚ ਰਹਿ ਰਿਹਾ, ਤੇ ਗੁਪਤ ਸੂਚਨਾ ਮਿਲੀ ਸੀ ਵੀ ਇਹ ਨਸ਼ੇ ਦਾ ਧੰਦਾ ਕਰਦਾ। ਤੇ ਜਿਹੜਾ ਇਹਨੂੰ ਕੱਲ ਸਾਡੇ ਥਾਣੇਦਾਰ ਸਾਹਿਬ ASI Nirmal Singh ਨੇ ਨਾਕੇ ਦੌਰਾਨ ਜਿਹੜਾ ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਲਗਾਇਆ ਸੀਗਾ, ਉਹਦੇ ਦੌਰਾਨ ਜਿਹੜਾ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਜਿਹੜੀ ਹੈ 6 ਗ੍ਰਾਮ ਹੈਰੋਇਨ ਮਿਲੀ ਹੈ।
ਤੇ ਜਨਾਬ, ਇੱਥੇ ਕੋਈ ਪਹਿਲਾਂ ਵੀ ਕੋਈ ਪਰਚਾ ਹੈਗਾ ਵਾ ਜਾਂ ਕੀ ਇਹਦੀ ਬੈਕਗ੍ਰਾਉਂਡ ਹਿਸਟਰੀ ਕੀ ਹੈ?
ਇਹਦਾ ਪਹਿਲਾਂ ਜਿਹੜਾ ਕੋਈ ਇਹਦਾ ਜਿਹੜਾ ਹਿਸਟਰੀ ਆ, ਆਪਾਂ ਰਿਕਾਰਡ ਜਿਹੜਾ ਇਹਦਾ ਚੈੱਕ ਕਰ ਲੈਂਦੇ ਹਾਂ ਵੀ ਇਹਦੇ ਖਿਲਾਫ ਪਹਿਲਾਂ ਕਿੰਨੇ ਕੁ ਮੁਕੱਦਮੇ ਦਰਜ ਨੇ। ਬਟ ਜਿਹੜਾ ਹੁਣ ਇਹਦੇ ਕੋਲੋਂ 6 ਗ੍ਰਾਮ ਬਰਾਮਦ ਕਰਕੇ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 25 ਥਾਣਾ ਧਾਰੀਵਾਲ ਦੇ ਵਿੱਚ ਜਿਹੜਾ ਉਹ NDPS act ਦੇ ਤਹਿਤ ਦਰਜ ਕੀਤਾ ਗਿਆ।
ਜਨਾਬ, ਕੋਈ ਇਹ ਪਤਾ ਲੱਗਾ ਵੀ ਇਹ
ਹਾਂ, ਉਹ ਤਫਤੀਸ਼ ਦਾ ਪਾਰਟ ਹੈ। ਉਹ ਹੁਣ ਇਹਦਾ ਮਤਲਬ ਕਿ ਰਿਮਾਂਡ ਲੈ ਕੇ ਆਪਾਂ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ, ਉੱਥੋਂ ਰਿਮਾਂਡ ਹਾਸਲ ਕਰਕੇ ਤੇ ਇਹਨੂੰ ਜਿਹੜਾ ਅਗਲੀ ਤਫਤੀਸ਼ ਜਿਹੜੀ ਹੈ ਵੇਖਾਂਗੇ ਵੀ ਬੈਕਵਰਡ ਲਿੰਕ, ਫਾਰਵਰਡ ਲਿੰਕ ਦੇ ਵਿੱਚ ਜਾਵਾਂਗੇ ਆਪਾਂ ਪੂਰਾ।
ਜਨਾਬ, ਇਹ ਵੀ ਪਤਾ ਲੱਗਾ ਵਾ ਕਿ ਇਹ ਬਿਜਲੀ ਬੋਰਡ ਦੇ ਵਿੱਚ ਬਤੌਰ ਜੇਈ ਆਪਣੀ ਡਿਊਟੀ ਦੇ ਰਿਹਾ ਸੀਗਾ ਤੇ ਮਤਲਬ ਸਰਕਾਰੀ ਇਹ ਆਪਣਾ ਹੈਗਾ ਵਾ ਮੁਲਾਜ਼ਮ। ਇਸ ਨੂੰ ਲੈ ਕੇ ਸਰ ਦੱਸ ਦਿਓ ਜੀ।
ਹਾਂਜੀ, ਇਹਨੇ ਪਹਿਲਾਂ ਤੇ ਸਾਨੂੰ ਦੱਸਿਆ ਨਹੀਂ ਹੈਗਾ ਵੀ ਮੈਂ ਕੀ ਹਾਂ ਕੀ ਨਹੀਂ, ਪਰ ਜਦੋਂ ਬਾਅਦ ਵਿੱਚ ਜਦੋਂ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਇਹਨੂੰ ਅਰੈਸਟ ਕੀਤਾ, ਇਹ ਦੱਸਦਾ ਕਿ ਮੈਂ ਸਰਕਾਰੀ ਜੌਬ ਕਰਦਾ।
ਸਰ, ਨਸ਼ਿਆਂ ਖਿਲਾਫ ਮੁਹਿੰਮ ਜਿਹੜੀ ਧਾਰੀਵਾਲ ਪੁਲਿਸ ਦੀ ਇਦਾਂ ਹੀ ਜਾਰੀ ਰਹੇਗੀ? ਔਰ ਇਸ ਦੇ ਨਾਲ ਦੱਸ ਦਿਓ ਕਿ ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ?
ਨਹੀਂ, ਨਸ਼ਿਆਂ ਦੇ ਵਿਰੁੱਧ ਜਿਹੜੀ ਜਦੋਂ ਤੱਕ ਨਸ਼ਾ ਜੜ੍ਹ ਤੋਂ ਖਤਮ ਨਹੀਂ ਹੋ ਜਾਂਦਾ, ਤੇ ਇਹ ਆਪਾਂ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਹੇ ਹਾਂ, ਸੈਮੀਨਾਰ ਲਗਾ ਰਹੇ ਹਾਂ, ਲੋਕਾਂ ਨੂੰ ਅਗਾਹ ਕਰ ਰਹੇ ਹਾਂ ਵੀ ਇਹ ਨਸ਼ਾ ਇੱਕ ਕੋਹੜ ਹੈ, ਕੋਹੜ ਨੂੰ ਆਪਾਂ ਜੜ੍ਹ ਤੋਂ ਖਤਮ ਕਰਨਾ ਹੈ। ਤੇ ਲੋਕਾਂ ਨੂੰ ਸਾਡੀ ਇਹੀ ਅਪੀਲ ਹੈ ਵੀ ਸਾਡਾ ਸਹਿਯੋਗ ਕਰਨ। ਜਦੋਂ ਵੀ ਕੋਈ ਕਿਸੇ ਦੇ ਖਿਲਾਫ ਕੋਈ ਇਹੋ ਜਿਹਾ ਕੋਈ ਲੱਗਦਾ ਵੀ ਬੰਦਾ ਕੋਈ ਨਸ਼ੇ ਦਾ ਧੰਦਾ ਕਰ ਰਿਹਾ ਜਾਂ ਕੋਈ ਚੋਰੀ ਦਾ ਕੋਈ ਹੈਗਾ ਹਿਸਾਬ ਕਿਤਾਬ, ਉਹ ਸਾਡੇ ਧਿਆਨ ਦੇ ਵਿੱਚ ਲਿਆਉਣ। ਮਾਨਯੋਗ ਸ਼੍ਰੀ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਜੀ ਨੇ ਇੱਕ ਹੈਲਪ ਜਿਹੜੀ ਹੈ ਉਹ ਵੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ। ਜੇ ਨਹੀਂ ਸਾਨੂੰ ਦੱਸ ਸਕਦੇ, ਉਹ ਨੰਬਰ ਤੇ ਵੀ ਕਾਲ ਕਰ ਸਕਦੇ ਨੇ ਤੇ ਜਿਹੜੀ ਤੁਰੰਤ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਜਿਹੜੇ ਨਸ਼ਿਆਂ ਦੇ ਜਿਨ੍ਹਾਂ ਨੇ ਪ੍ਰਾਪਰਟੀ ਬਣਾਈ ਆ, ਆਪਣੀ ਜਾਇਦਾਦ ਬਣਾਈ ਆ, ਕਿ ਤੁਸੀਂ ਕਹਿ ਰਹੇ ਸੀ ਮੈਂ ਕੋਠੀ ਬਣਾਈ, ਕਿ ਉਹ ਵੀ ਜਾਂਚ ਕੀਤੀ ਜਾਊ ਕਿ ਇਹਨੇ ਇੰਨਾ ਪੈਸਾ ਕਿੱਥੋਂ ਲਿਆਂਦਾ?
ਹਾਂ, ਉਹ ਪੂਰਾ ਮਤਲਬ ਕਿ ਜਿਹੜਾ ਤੁਹਾਨੂੰ ਦੱਸਣ ਦੇ ਆ ਵੀ ਜਿਹੜਾ ਨਸ਼ਿਆਂ ਤੋਂ ਜਿਹਨੇ ਕੋਈ ਵੀ ਕਮਾਈ ਕਰਕੇ ਜੋ ਵੀ ਪ੍ਰਾਪਰਟੀ, ਕੋਈ ਗੱਡੀ ਜਾਂ ਕੋਈ ਹੋਰ ਕਿਤੇ, ਉਹ ਆਪਾਂ ਉਹਦੇ ਮਤਲਬ ਕਿ ਫੋਰਫੀਚਰ ਕਰਾਵਾਂਗੇ ਉਹਦੀ।